ਜਦੋਂ ਡੰਮੀ ਇੰਨੀ ਸੋਹਣੀ ਲੱਗ ਰਹੀ ਹੋਵੇ, ਤੁਸੀਂ ਆਪ ਗੈਸ ਕਰੋ ਕਿ ਬੱਚੇ ਕਿੰਨੇ ਸੋਹਣੇ ਲੱਗਣਗੇ ਜੇ ਉਹਨਾਂ ਨੇ ਇਸ ਟਾਈਪ ਦੇ ਡਰੈਸ ਪਾਏ ਹੋਣੇ। ਆਪਣੇ ਕੋਲ ਤੁਹਾਨੂੰ ਪਤਾ ਹੈ ਬਹੁਤ ਸਾਰੇ ਡਰੈਸਸ ਨੇ। ਜਦੋਂ ਇਹ ਡਰੈਸ ਕੋਈ ਪੈਰੈਂਟਸ ਤੁਹਾਡੇ ਕੋਲੋਂ ਲੈ ਕੇ ਜਾਊਗਾ, ਉਹ ਆ ਕੇ ਤੁਹਾਨੂੰ ਕੀ ਕਹੂਗਾ ਦੂਜੀ ਵਾਰੀ ਕਿ ਤੁਸੀਂ ਬਹੁਤ ਵਧੀਆ ਕੱਪੜੇ ਦਿੱਤੇ, ਕਾਫੀ ਵਧੀਆ ਫੈਬਰਿਕ ਸੀਗਾ, ਨਾਲੇ ਮੇਰੇ ਬੱਚੇ ਤੇ ਬਹੁਤ ਸੋਹਣੇ ਲੱਗ ਰਹੇ ਸੀ, ਚਲੋ ਮੈਨੂੰ ਦੋ ਚਾਰ ਡਰੈਸ ਹੋਰ ਵੀ ਦਿਓ ਉਸੇ ਟਾਈਪ ਦੀ ਜਿਹੜਾ ਤੁਸੀਂ ਪਹਿਲਾਂ ਦਿੱਤਾ ਸੀ। ਮਤਲਬ ਫੈਬਰਿਕ ਉਸ ਟਾਈਪ ਦਾ ਹੋਣਾ ਚਾਹੀਦਾ ਹੈ, ਤਾਂ ਫਿਰ ਆਪਾਂ ਨੂੰ ਵਧੀਆ ਲੱਗਦਾ ਹੈ ਕਿ ਯਾਰ ਚਲੋ ਆਪਣੀ ਸੇਲ ਆ ਰਹੀ ਹੈ ਤੇ ਜਿਹੜੇ ਪੈਰੈਂਟਸ ਨੇ ਬੱਚਿਆਂ ਦੇ ਉਹ ਕਾਫੀ ਖੁਸ਼ ਨੇ, ਆਪਣੇ ਕਸਟਮਰ ਹੈਪੀ ਨੇ, ਤੇ ਫਿਰ ਆਪਾਂ ਨੂੰ ਵੀ ਵਧੀਆ ਲੱਗਦਾ ਹੈ ਨਾ, ਫਿਰ ਆਪਾਂ ਹੋਰ ਨਵੇਂ ਨਵੇਂ ਵੈਰਾਈਟੀਜ਼ ਲੈ ਕੇ ਆਉਂਦੇ ਹਾਂ। ਤਾਂ ਬਿਲਕੁਲ ਇਸੇ ਟਾਈਪ ਦੇ ਅੱਜ ਆਰਟੀਕਲ ਚੈੱਕ ਕਰਾਂਗੇ ਆਪਾਂ, ਬਟ ਕਲੈਕਸ਼ਨ ਦਿਖਾਵਾਂਗੇ ਬੇਬੀ ਗਰਲਸ ਵਾਲੇ। ਬੋਇਜ਼ ਵਾਲੇ ਕਲੈਕਸ਼ਨ ਵਾਸਤੇ ਲੈ ਕੇ ਆਵਾਂਗੇ ਜੀ ਪਾਰਟ ਟੂ, ਯਾਨੀ ਕਿ ਦੂਜਾ ਵੀਡੀਓ ਲੈ ਕੇ ਆਵਾਂਗੇ। ਜੇ ਤੁਹਾਨੂੰ ਉਹ ਵੀਡੀਓ ਵੀ ਦੇਖਣਾ ਹੋਣ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਹੀ ਰੱਖਿਓ। ਨਾਲੇ ਅੱਜ ਦਾ ਵੀਡੀਓ ਤੁਹਾਨੂੰ ਪਹਿਲਾਂ ਚੈੱਕ ਕਰਾ ਦਿੰਦੇ ਆ। ਬਹੁਤ ਸੋਹਣੇ ਆਰਟੀਕਲਸ ਲੈ ਕੇ ਆਈ ਹਾਂ, ਤਾਂ ਪਲੀਜ਼ ਵੀਡੀਓ ਤੇ ਐਂਡ ਤੱਕ ਜ਼ਰੂਰ ਤੋਂ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਅੱਜ ਆਪਾਂ ਗੱਲ ਕਰ ਰਹੇ ਹਾਂ ਜੀ ਬੱਚਿਆਂ ਦੇ ਕਲੈਕਸ਼ਨਸ ਬਾਰੇ, ਕਿਉਂਕਿ ਤੁਸੀਂ ਇੱਥੇ ਵੇਖ ਹੀ ਰਹੇ ਹੋ ਕਿ ਆਪਣੇ ਜਿਹੜੇ ਮੈਨੀਕੁਇਨ ਹੈ ਉਹ ਇੰਨੇ ਪਿਆਰੇ ਲੱਗ ਰਹੇ ਨੇ ਇਹਨਾਂ ਡਰੈਸਸ ਦੇ ਵਿੱਚ। ਇਸ ਸਾਈਡ ਤੁਸੀਂ ਵੇਖ ਰਹੇ ਹੋ ਬਹੁਤ ਪਿਆਰਾ ਲੁੱਕ ਹੈ, ਤੇ ਜਦੋਂ ਇਹੀ ਡਰੈਸਾਂ ਬੱਚਿਆਂ ਨੇ ਪਾਏ ਹੋਏ ਤਾਂ ਕਿੰਨੇ ਸੋਹਣੇ ਲੱਗਣਗੇ, ਭਾਵੇਂ ਉਹ ਮੁੰਡਾ ਹੋਵੇ ਜਾਂ ਕੁੜੀ ਹੋਵੇ, ਬੱਚੇ ਲੱਗਦੇ ਤਾਂ ਬੜੇ ਸੋਹਣੇ ਆ। ਤਾਂ ਅੱਜ ਆਪਾਂ ਕੁੜੀਆਂ ਦੇ ਸਪੈਸ਼ਲ ਕਲੈਕਸ਼ਨਸ ਲੈ ਕੇ ਆਏ ਹਾਂ, ਮੁੰਡਿਆਂ ਦੇ ਕਲੈਕਸ਼ਨ ਦਿਖਾਵਾਂਗੇ ਤੁਹਾਨੂੰ ਦੂਜੀ ਵੀਡੀਓ ਦੇ ਵਿੱਚ। ਉਹਦੇ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖਿਓ, ਕਿਉਂਕਿ ਨੋਟੀਫਿਕੇਸ਼ਨ ਮਿਲ ਜੂਗਾ ਤੁਹਾਨੂੰ ਛੇਤੀ। ਚਲੋ ਫਿਰ ਆਰਟੀਕਲ ਚੈੱਕ ਕਰਾਉਂਦੇ ਆ। ਉਸ ਤੋਂ ਪਹਿਲਾਂ ਇੱਕ ਗੱਲ ਕਹਿਣਾ ਚਾਹਾਂਗੀ, ਜਿਹੜਾ ਵੀ ਕਲੈਕਸ਼ਨ ਵਧੀਆ ਲੱਗੇ ਉਹਦਾ ਸਕਰੀਨਸ਼ਾਟ ਲੈ ਲਿਓ, ਸਕਰੀਨ ਤੇ ਇੱਕ ਨੰਬਰ ਦੇ ਰਹੀ ਹਾਂ, ਬਸ ਉੱਥੇ ਹੀ ਸੈਂਡ ਕਰਨਾ ਹੈ ਤੁਹਾਨੂੰ, ਤੇ ਤੁਸੀਂ ਘਰੇ ਬੈਠੇ ਆਨਲਾਈਨ ਪਰਚੇਸਿੰਗ ਵੀ ਕਰ ਸਕਦੇ ਹੋ। ਚਲੋ ਆਰਟੀਕਲ ਦੇਖ ਲੈਂਦੇ ਆ। ਆ ਵੇਖੋ, ਫਰਸਟ ਵਾਲਾ ਆਰਟੀਕਲ ਤੁਸੀਂ ਇੱਥੇ ਵੇਖ ਰਹੇ ਹੋ ਜਿਹੜਾ ਕਿ ਬਹੁਤ ਹੀ ਪਿਆਰਾ ਹੈ, ਬਲੈਕ ਐਂਡ ਵਾਈਟ ਦਾ ਬਹੁਤ ਪਿਆਰਾ ਕੰਬੀਨੇਸ਼ਨ ਦਿੱਤਾ ਗਿਆ ਹੈ। ਨਾਲੇ ਇੱਕ ਆ ਦੇਖੋ ਵਨ ਪੀਸ ਆਉਣ ਵਾਲਾ ਹੈ ਜਿਹੜਾ ਕਿ ਕਾਫੀ ਪ੍ਰੀਟੀ ਹੈ। ਜਿਹੜਾ ਵਨ ਪੀਸ ਤੁਸੀਂ ਵੇਖ ਰਹੇ ਹੋ ਪਾਰਟੀ ਵੇਅਰ ਹੈ, ਨਾਲੇ ਤੁਹਾਨੂੰ ਮਿਲ ਜਾਂਦਾ ਹੈ ਇਹਦੇ ਵਿੱਚ ਜੈਕਟ ਵਾਈਟ ਕਲਰ ਦਾ, ਉਹ ਵੀ ਪੂਰਾ ਪਾਰਟੀ ਵੇਅਰ। ਤੇ ਇੱਕ ਆ ਦੇਖੋ ਵਨ ਪੀਸ, ਇਹ ਵੀ ਬਹੁਤ ਸੋਹਣਾ ਹੈ, ਤੇ ਨਾਲੇ ਸਲੀਵਸ ਤੁਸੀਂ ਵੇਖ ਰਹੇ ਹੋ ਵਨ ਸਾਈਡ ਤੁਹਾਨੂੰ ਸਲੀਵਸ ਮਿਲੂਗੀ, ਦੂਜੀ ਸਾਈਡ ਸਲੀਵਸ ਨਹੀਂ ਆਊਗੀ, ਯਾਨੀ ਕਿ ਵਨ ਸਾਈਡ ਸਲੀਵਸ ਆਉਣ ਵਾਲੀ ਹੈ। ਇਹਦੇ ਵਿੱਚ ਆਪਣੇ ਕੋਲ ਹੋਰ ਸਾਈਜ਼ਸ ਮਿਲਦੇ। ਇੱਕ ਆਹ ਵਾਲਾ ਆਰਟੀਕਲ ਦੇਖੋ, ਜੈਕਟ ਪੈਟਰਨ ਦੇ ਵਿੱਚ ਹੈ, ਥੱਲੇ ਤੁਹਾਨੂੰ ਫਰੋਕ ਮਿਲ ਜਾਂਦੀ ਹੈ, ਯਾਨੀ ਕਿ ਸਕਰਟ ਹੈ, ਟੌਪ ਹੈ, ਨਾਲੇ ਮਿਲ ਜਾਂਦੀ ਹੈ ਤੁਹਾਨੂੰ ਜੈਕਟ। ਇਹ ਪੂਰਾ ਥ੍ਰੀ ਪੀਸ ਟਾਈਪ ਕਨਸੈਪਟ ਆਉਣ ਵਾਲਾ ਹੈ ਤੇ ਇਹਦੇ ਵਿੱਚ ਵੀ ਸਾਈਜ਼ਸ ਅਵੇਲੇਬਲ ਨੇ। ਤੇ ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਉਹ ਸ਼ੋਲਡਰ ਟਾਈਪ ਪੈਟਰਨ ਹੈ, ਬਟ ਹੈ ਬਹੁਤ ਹੀ ਜ਼ਿਆਦਾ ਸੋਹਣਾ, ਲੁੱਕ ਵਾਈਜ਼ ਬਹੁਤ ਪ੍ਰੀਟੀ ਹੈ। ਇਹ ਵੀ ਪਾਰਟੀ ਵੇਅਰ ਹੈ। ਆ ਤੁਸੀਂ ਵੇਖ ਰਹੇ ਹੋ ਇੱਥੇ ਨੈਟ ਦਾ ਆਊਗਾ ਜੀ ਡਿਜ਼ਾਈਨ, ਕਾਫੀ ਸੋਹਣਾ ਜਿਹਾ ਲੁੱਕ ਹੈ। ਇਹਦੇ ਵਿੱਚ ਵੀ ਤੁਹਾਨੂੰ ਸੈੱਟ ਮਿਲੂਗਾ ਵੱਖਰੇ ਵੱਖਰੇ ਸਾਈਜ਼ਸ ਦਾ। ਤੇ ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ ਜੀ। ਫੈਬਰਿਕ ਤੁਸੀਂ ਚੈੱਕ ਕਰ ਸਕਦੇ ਹੋ ਇੱਥੇ ਜਿੰਮੀ ਚੂ ਫੈਬਰਿਕ ਦਾ ਆਰਟੀਕਲ ਆਊਗਾ, ਕਾਫੀ ਪਿਆਰਾ ਲੁੱਕ ਹੈ, ਲੁੱਕ ਵਾਈਜ਼ ਬਹੁਤ ਪ੍ਰੀਟੀ ਹੈ ਤੇ ਡਿਜ਼ਾਈਨ ਵੀ ਬਹੁਤ ਹੀ ਸੋਹਣਾ ਹੈ। ਤੇ ਇਹਦੇ ਵਿੱਚ ਵੀ ਆਪਣੇ ਕੋਲ ਬਹੁਤ ਸਾਰੇ ਸਾਈਜ਼ਸ ਨੇ। ਜੇ ਤੁਹਾਨੂੰ ਅਫਗਾਨੀ ਪੈਟਰਨ ਚਾਹੀਦਾ ਹੋਵੇ ਤਾਂ ਤੁਸੀਂ ਅਫਗਾਨੀ ਪੈਟਰਨ ਵੀ ਇੱਥੇ ਚੈੱਕ ਕਰ ਸਕਦੇ ਹੋ, ਉਹ ਵੀ ਕਾਫੀ ਪ੍ਰੀਟੀ ਹੈ। ਨਾਲੇ ਇਹਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਸਾਰੇ ਪ੍ਰਿੰਟ ਵੇਖਣ ਨੂੰ ਮਿਲ ਜਾਣਗੇ। ਚਲੋ ਇੱਕ ਹੋਰ ਆਰਟੀਕਲ ਦਿਖਾਣੇ ਆ ਕੋਟ ਸੈੱਟ ਦਾ। ਆ ਵੇਖੋ, ਬੱਚਿਆਂ ਦੇ ਵੀ ਕੋਟ ਸੈੱਟ ਮਿਲਣ ਲੱਗੇ ਨੇ ਤੁਹਾਨੂੰ, ਉਹ ਵੀ ਬਹੁਤ ਹੀ ਸੋਹਣੇ ਸੋਹਣੇ। ਨਾਲੇ ਮਿਲ ਜਾਂਦੀ ਹੈ ਤੁਹਾਨੂੰ ਇੱਥੇ ਬੱਚਿਆਂ ਦੇ ਫਰੋਕ ਵੀ, ਯਾਨੀ ਕਿ ਕੁੜੀਆਂ ਦੀ ਸੋਹਣੀ ਸੋਹਣੀ ਫਰੋਕ ਵੀ ਤੁਸੀਂ ਇੱਥੇ ਪਰਚੇਸ ਕਰ ਸਕਦੇ ਹੋ। ਜਿਵੇਂ ਕਿ ਇਹ ਨੈਟ ਦੀ ਆਉਣ ਵਾਲੀ ਹੈ, ਇਹਦੇ ਵਿੱਚ ਛੇ ਪੀਸਾਂ ਦਾ ਸੈੱਟ ਆਊਗਾ। ਇਸ ਤਰ੍ਹਾਂ complete set to set, bunch to bunch collection ਤੁਹਾਨੂੰ ਇੱਥੇ ਮਿਲੂਗਾ। ਸਿੰਗਲ ਪੀਸ 'ਚ ਆਪਾਂ ਡੀਲ ਨਹੀਂ ਕਰਦੇ, ਜਿਹੜਾ ਵੀ ਕਲੈਕਸ਼ਨ ਲਓਗੇ ਉਹ ਪੂਰਾ ਦਾ ਪੂਰਾ ਸੈੱਟ ਟੂ ਸੈੱਟ ਆਊਗਾ ਤੇ ਸਾਰੇ ਕਲੈਕਸ਼ਨ ਤੁਸੀਂ ਹੋਲਸੇਲ ਰੇਟਾਂ ਤੇ ਪਰਚੇਸ ਕਰ ਸਕਦੇ ਹੋ। ਆਪਣੇ ਕੋਲ ਹਰ ਇੱਕ ਕਲੈਕਸ਼ਨ ਤੁਹਾਨੂੰ ਫੈਕਟਰੀ ਰੇਟਾਂ ਤੇ ਹੀ ਮਿਲਦਾ ਹੈ। ਆਨਲਾਈਨ ਪਰਚੇਸਿੰਗ ਦੀ ਫੈਸਿਲਿਟੀ ਹੈ ਆਪਣੇ ਕੋਲ, ਵਰਲਡ ਵਾਈਡ ਸ਼ਿਪਿੰਗ ਮਿਲ ਜਾਂਦੀ। ਤੁਸੀਂ ਫੋਰਨ ਕੰਟਰੀ ਵੀ ਮੰਗਾਉਣਾ ਚਾਹੁੰਦੇ ਹੋ, ਉੱਥੇ ਵੀ ਜੇ ਆਪਣਾ ਬਿਜ਼ਨਸ ਸੈਟਅਪ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰ ਸਕਦੇ ਹੋ। ਤੁਹਾਨੂੰ ਫਰੈਂਚਾਈਜ਼ੀ ਲੈਣੀ ਹੈ ਸਪੈਸ਼ਲੀ ਬੱਚਿਆਂ ਦੇ ਕੱਪੜਿਆਂ ਦੀ, ਕਿਡਸ ਵੇਅਰ ਦੀ, ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਕਿਡਸ ਵੇਅਰ ਦੀ ਸਪੈਸ਼ਲ ਫਰੈਂਚਾਈਜ਼ੀ ਮਿਲਦੀ ਹੈ ਤੁਹਾਨੂੰ ਅਜਮੇਰਾ ਫੈਸ਼ਨ ਵੱਲੋਂ, ਜਿਹਦਾ ਨਾਂ ਹੈ ਲਿਟਲ ਵਿੰਗਸ। ਜੀ ਹਾਂ, ਲਿਟਲ ਵਿੰਗਸ ਦੇ ਨਾਂ ਦੀ ਫਰੈਂਚਾਈਜ਼ ਤੁਸੀਂ ਲੈ ਕੇ ਕੱਲੇ ਕੱਲੇ ਬੱਚਿਆਂ ਦੇ ਕੱਪੜਿਆਂ ਦਾ ਵੀ ਵਧੀਆ ਬਿਜ਼ਨਸ ਕਰ ਸਕਦੇ ਹੋ, ਫਰੈਂਚਾਈਜ਼ੀ ਬਿਜ਼ਨਸ। ਤੇ ਉਹਦੇ ਵਾਸਤੇ ਨੰਬਰ ਦੇ ਰਹੀ ਹਾਂ ਸਕਰੀਨ ਤੇ, ਬਸ ਕੰਟੈਕਟ ਕਰ ਲਿਓ। ਇੱਕ ਫਾਇਦਾ ਤੁਹਾਨੂੰ ਸਭ ਤੋਂ ਵਧੀਆ ਇਹ ਹੋਣ ਵਾਲਾ ਹੈ ਜੀ ਅਜਮੇਰਾ ਫੈਸ਼ਨ ਦੇ ਨਾਲ ਜੁੜਨ ਦਾ ਕਿ ਤੁਹਾਨੂੰ ਫਰੈਂਚਾਈਜ਼ੀ ਦੇ ਵਿੱਚ ਨਾ ਕੋਈ ਰਾਇਲਟੀ ਦੇਣੀ ਹੈ ਤੇ ਨਾ ਹੀ ਕੋਈ ਕਮਿਸ਼ਨ ਦੇਣਾ ਹੈ। ਜਿੰਨਾ ਵੀ ਪ੍ਰੋਫਿਟ ਹੋਊਗਾ ਉਹ ਸਾਰਾ ਪੂਰਾ ਤੁਹਾਡਾ ਹੀ ਹੋਊਗਾ, ਯਾਨੀ ਕਿ ਪ੍ਰੋਫਿਟ ਸ਼ੇਅਰਿੰਗ ਵੀ ਨਹੀਂ ਹੈ। ਤਾਂ ਦੱਸੋ ਫਿਰ ਕਿੰਨਾ ਫਾਇਦਾ ਹੈ? ਫਾਇਦਾ ਹੀ ਫਾਇਦਾ ਹੈ ਨਾ। ਤਾਂ ਫਾਇਦਾ ਚੱਕੋ ਤੇ ਹਰ ਮਹੀਨਾ, ਜੀ ਹਾਂ, ਹਰ ਮਹੀਨੇ ਪੈਸੇ ਕਮਾਓ ਵਧੀਆ, ਤਿੰਨ ਚਾਰ ਲੱਖ ਰੁਪਏ ਮਹੀਨਾ ਤੁਸੀਂ ਆਰਾਮ ਨਾਲ ਕਮਾ ਸਕਦੇ ਹੋ। ਤਾਂ ਚਲੋ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ, ਮਿਲਾਂਗੇ ਦੂਜੀ ਵੀਡੀਓ ਦੇ ਵਿੱਚ ਬੇਬੀ ਬॉयਜ਼ ਦੇ ਕਲੈਕਸ਼ਨ ਦੇ ਨਾਲ। ਉਦੋਂ ਤੱਕ ਆਪਣਾ ਧਿਆਨ ਰੱਖਿਓ। ਵੀਡੀਓ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰ ਲਿਓ। ਜੇ ਕੋਈ ਡਾਊਟ ਹੋਏ ਤਾਂ ਕਮੈਂਟ ਕਰ ਸਕਦੇ ਹੋ, ਜਾਂ ਫਿਰ ਤੁਹਾਨੂੰ ਕੋਈ ਹੋਰ ਕਲੈਕਸ਼ਨ ਦੇਖਣੇ ਹੋਣ ਤਾਂ ਵੀ ਤੁਸੀਂ ਕਮੈਂਟ ਕਰ ਸਕਦੇ ਹੋ ਕਿ ਆਪਣੇ ਚੈਨਲ ਤੇ ਤੁਸੀਂ ਬਹੁਤ ਸਾਰੇ ਕਲੈਕਸ਼ਨ ਦੇਖਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋਏ ਜਾਏ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਨੋਟੀਫਿਕੇਸ਼ਨ ਤੁਹਾਨੂੰ ਛੇਤੀ ਮਿਲ ਜਾਊਗਾ। ਧੰਨਵਾਦ।